ਕਿਉਂਕਿ ਇੰਨੀ ਦੇਰ ਤੱਕ ਤੁਸੀਂ ਬੈਠੇ ਹੋ, ਆਨੰਦ ਲੈ ਰਹੇ ਹੋ। ਮੈਂ ਅਮਨ ਵੀਰ ਜੀ ਨੂੰ ਬੇਨਤੀ ਕਰੂੰਗਾ, ਤੁਸੀਂ ਆਪਣੀ ਟੀਮ ਲੈ ਕੇ ਤੇ ਕਿੱਕਰ ਡਾਲੇ ਵਾਲਾ ਮੇਰਾ ਵੱਡਾ ਭਰਾ ਕਿੱਥੇ ਹੈ? ਕਿੱਕਰ ਜੀ, ਇਧਰ ਆਓ। ਇਹ ਉਹ ਸ਼ਖਸੀਅਤ ਹੈ ਜਿਹੜੇ ਸਵਰਗੀ ਅਮਰ ਸਿੰਘ ਚਮਕੀਲਾ ਜੀ ਦੇ ਲਾਡਲੇ ਸ਼ਾਗਿਰਦ, ਓਰੀਜਨਲ ਸ਼ਾਗਿਰਦ, ਓਰੀਜਨਲ ਸ਼ਾਗਿਰਦ। ਸੱਚੀ ਮੁੱਚੀ ਅਸੀਂ ਬਹੁਤ ਮਾਣ ਸਤਿਕਾਰ ਕਰਦੇ ਹਾਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਸੁਰਮਣੀ, ਸੱਚੀ ਹੀ ਸੁਰਮਣੀ ਹੈ। ਬਾਬਾ ਇਸ ਤੋਂ ਜ਼ਿਆਦਾ ਤਰੱਕੀ ਬਖਸ਼ੇ ਤੈਨੂੰ। ਕਿੱਕਰ ਵੀਰ ਦਾ ਅਸੀਂ ਛੋਟਾ ਜਿਹਾ ਮਾਣ, ਕੋਈ ਵੱਡਾ ਨਹੀਂ, ਛੋਟਾ ਜਿਹਾ ਮਾਣ ਪੂਰੀ ਕਮੇਟੀ ਵੱਲੋਂ, ਅਮਨ ਵੀਰ ਜੀ ਹੋਣਾ ਵੱਲੋਂ ਤੇ ਦਾਸ ਵੱਲੋਂ। ਕੁਲਦੀਪ ਜੀ, ਲਿਆਇਓ ਅਮਨ ਨੂੰ ਹੀ, ਅਮਨ ਨੂੰ ਫੜਾ ਦਿਓ। ਆ ਜਾਓ ਤੁਸੀਂ ਵੀ ਆਓ ਸਾਰੇ ਜਣੇ। ਇਹ ਸਾਰੀ ਟੀਮ, ਜਿੰਨੀ ਟੀਮ ਹੈ ਇਸ ਕਲੱਬ ਦੀ, ਸਾਰੇ ਜਣੇ ਇਕੱਠੇ ਹੋ ਕੇ ਮੇਰੇ ਤੁਹਾਡੇ ਚਰਨਾਂ ਦੀ ਧੂੜ ਦਾਸ ਕੋਲ ਗਏ ਵੀ ਆਪਾਂ ਆ ਫੰਕਸ਼ਨ ਕਰ ਰਹੇ ਹਾਂ, ਜ਼ਰੂਰ ਪਹੁੰਚਣਾ। ਤਾਂ ਅਸੀਂ ਬਹੁਤ ਦੂਰ ਤੋਂ ਸ਼ੋਅ ਲਾ ਕੇ ਤੁਹਾਡੇ ਚ ਹਾਜ਼ਰੀ ਭਰਨ ਵਾਸਤੇ ਆਏ, ਬੜੀ ਭੀੜ ਚੋਂ ਨਿਕਲ ਕੇ। ਆਓ ਜੀ, ਆਓ ਜੀ ਸਰਪੰਚ ਸਾਹਿਬ, ਆ ਤੁਸੀਂ ਬੋਲੋ।
ਹਾਂਜੀ, ਬਾਈ ਅਣਖੀਲਾ ਜੀ ਬਹੁਤ ਵਧੀਆ ਨੇਕ ਦਿਲ ਇਨਸਾਨ ਹੈ, ਅਕਸਰ ਹੀ ਇਦਾਂ ਦੇ ਕੰਮ ਕਰਦੇ ਰਹਿੰਦੇ ਆ ਜੀ, ਕਿਉਂਕਿ ਕਿੱਕਰ ਬਾਈ ਜੀ ਹੋਰੀ ਇਹ ਕਿਸੇ ਟਾਈਮ ਦੇ ਬਹੁਤ ਵਧੀਆ ਆਰਟਿਸਟ ਨੇ ਜੀ। ਉਹਨਾਂ ਦਾ ਇਕਵੰਜਾ ਹਜ਼ਾਰ ਰੁਪਏ ਦੇ ਨਾਲ ਬਾਈ ਜੀ ਆਪਣੇ ਕੋਲੋਂ ਸਨਮਾਨ ਕਰ ਰਹੇ ਜੀ। Thank you, ਮਿਹਰਬਾਨੀ, ਸ਼ੁਕਰੀਆ ਜੀ। ਹਰਪਾਲ ਸਿੰਘ ਜੀ ਬਾਲੀ ਸਾਹਿਬ ਫਰੀਦਕੋਟ, ਕਰਮ ਸਿੰਘ ਜੀ ਠੇਕੇਦਾਰ ਫਰੀਦਕੋਟ, ਬੋਹੜ ਸਿੰਘ ਜੀ ਠੇਕੇਦਾਰ ਫਰੀਦਕੋਟ, ਇਹਨਾਂ ਤਿੰਨਾਂ ਭਰਾਵਾਂ ਵੱਲੋਂ, ਸਾਡਿਆਂ ਵੱਲੋਂ ਬਾਬਾ ਫਰੀਦ ਦੀ ਨਗਰੀ ਤੋਂ ਆਏ ਆ ਜੀ, ਕਲਾ ਨੂੰ ਬਹੁਤ ਪਿਆਰ ਕਰਦੇ ਆ ਜੀ। ਇਹਨਾਂ ਵੱਲੋਂ ਇਕਵੰਜਾ ਇਕਵੰਜਾ ਸੌ ਰੁਪਏ ਦਾ ਇਸ ਮੇਲੇ ਦੇ ਵਿੱਚ ਯੋਗਦਾਨ ਪਾਇਆ ਗਿਆ ਜੀ। Thank you, ਮਿਹਰਬਾਨੀ, ਸ਼ੁਕਰੀਆ ਜੀ। ਇਕਵੰਜਾ ਸੌ ਰੁਪਏ। ਹਾਂਜੀ, ਬਾਈ ਅਣਖੀਲਾ ਜੀ ਹੋਰਾਂ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਜੀ, ਕਲੱਬ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਈਆ ਜੀ। Thank you, ਮਿਹਰਬਾਨੀ, ਸ਼ੁਕਰੀਆ ਜੀ। ਸਾਰੇ ਕਲੱਬ ਵੱਲੋਂ ਸਾਡੇ ਵੱਡੇ ਬਾਈ, ਗੁਰੂਆਂ ਵਰਗੇ ਵੀਰ ਬਾਈ ਕਿੱਕਰ ਡਾਲਾ ਜੀ ਦਾ ਸਨਮਾਨ। ਅਮਰ ਸਿੰਘ ਚਮਕੀਲਾ ਦੇ ਸੱਚੇ ਸੁੱਚੇ ਭਗਤਾਂ ਵਰਗੇ ਸ਼ਾਗਿਰਦ ਆ ਜੀ ਕਿੱਕਰ ਡਾਲੇ ਵਾਲਾ ਬਾਈ, ਉਹਨਾਂ ਦਾ ਸਨਮਾਨ ਹੈ ਜੀ। ਇੱਕ ਵਾਰੀ ਤਾੜੀ ਮਾਰ ਦਿਓ ਜੀ। Thank you, ਮਿਹਰਬਾਨੀ, ਸ਼ੁਕਰੀਆ ਜੀ। ਸਾਡੇ ਬਾਈ ਕਰਮ ਸਿੰਘ ਜੀ ਠੇਕੇਦਾਰ ਸਾਹਿਬ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਬੈਕ ਮਦਦ ਮੇਲੇ ਨੂੰ। ਬੋਹੜ ਸਿੰਘ ਜੀ ਠੇਕੇਦਾਰ ਸਾਹਿਬ ਇਕਵੰਜਾ ਸੌ ਰੁਪਏ। ਬਾਈ ਸਾਡਾ ਬਲਵਿੰਦਰ ਸਿੰਘ ਜੀ, ਹਰਪਾਲ ਸਿੰਘ ਜੀ ਬਾਲੀ ਸਾਹਿਬ ਫਰੀਦਕੋਟ, ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਏ ਦੀ ਬੈਕ ਮਦਦ ਮੇਲੇ ਨੂੰ ਜੀ। Thank you, ਮਿਹਰਬਾਨੀ, ਸ਼ੁਕਰੀਆ। ਅਕਸਰ ਹੀ ਸਾਡੇ ਬਾਈ ਠੇਕੇਦਾਰ ਭਰਾ ਫਰੀਦਕੋਟ ਦੀ ਸ਼ਾਨ ਆ ਜੀ, ਅਕਸਰ ਹੀ ਮੇਲਿਆਂ ਦੇ ਵਿੱਚ ਯੋਗਦਾਨ ਪਾਉਂਦੇ ਰਹਿੰਦੇ ਆ ਜੀ। Thank you, ਮਿਹਰਬਾਨੀ, ਸ਼ੁਕਰੀਆ। ਪ੍ਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਤਰੱਕੀਆਂ ਬਖਸ਼ੇ। ਲਓ ਜੀ ਅਣਖੀਲਾ ਜੀ।
ਕੀ ਬਾਤ ਹੈ। ਅਮਨ ਵੀਰ ਜੀ ਕਹਿੰਦੇ ਅਸੀਂ ਹੋਰ ਵੀ ਦਸ ਹਜ਼ਾਰ ਰੁਪਇਆ, ਗਿਆਰਾਂ ਹਜ਼ਾਰ ਹੋਰ ਕਿੱਕਰ ਨੂੰ ਦੇਣਾ ਹੈ। ਤਾੜੀ ਮਾਰ ਦਿਓ ਜ਼ੋਰਦਾਰ ਆਪਣੇ ਵੱਲੋਂ। ਅਹ, ਮੇ-
ਬਹੁਤ ਬਹੁਤ ਧੰਨਵਾਦ ਅਣਖੀਲਾ ਜੀ। ਮੇਰੀ ਇਹਦੇ ਨਾਲ ਬੜੀ ਪਿਆਰੀ ਸਾਂਝ ਆ, ਬਹੁਤ ਪੁਰਾਣੀ। ਮੈਨੂੰ ਇਹ ਨਹੀਂ ਲੱਗਦਾ ਵੀ ਇਹ ਪੈਸੇ ਇਹਨਾਂ ਨੇ ਮੈਨੂੰ ਅੱਜ ਹੀ ਦਿੱਤੇ ਆ। ਇਹਨਾਂ ਦੇ ਪੈਸੇ ਤਾਂ ਹਮੇਸ਼ਾ ਮੇਰੇ ਹੀ ਹੁੰਦੇ ਆ। ਕਦੇ ਵੀ ਕਦੇ ਵੀ ਇਹਨਾਂ ਨੂੰ ਕਦੇ ਕੋਈ ਇਹੋ ਜਿਹਾ ਨਹੀਂ ਹੋਇਆ। ਅਮਨਵੀਰ ਗਿੱਲ ਦੁੱਗਰੀ ਤੇ ਲੱਖੀ ਜੀ, ਇਹ ਸਾਰਿਆਂ ਨੇ ਬਹੁਤ ਵੱਡਾ ਇਹ ਮਾਣ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਮੇਸ਼ਾ। ਮੈਂ ਬਹੁਤ ਬਹੁਤ ਮਿਹਰਬਾਨੀ। ਇਹ ਉਸ ਰੂਹ ਦਾ ਮਾਣ ਆ ਚਮਕੀਲਾ ਜੀ ਦਾ। ਇੱਕ ਵਾਰੀ ਤਾੜੀਆਂ ਮਾਰੋ। ਇਹ ਉਹਨਾਂ ਦੀ ਸੇਵਾ ਦਾ ਮੁੱਲ ਆ ਜਿਹੜੀ ਅਸੀਂ ਕੀਤੀ ਆ, ਇਹਨਾਂ ਨੇ ਪਾਇਆ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਅੱਗੇ ਬਲਕਾਰ ਜੀ ਬੋਲਣਗੇ।
ਜੀ ਤੁਹਾਡਾ ਹਮੇਸ਼ਾ ਅਸੀਂ ਸਾਰੇ ਹੀ ਤੁਹਾਡੇ ਨਾਲ ਹੈ ਕਿੱਕਰ ਜੀ, ਕਦੇ ਨਹੀਂ ਸੋਚਣਾ, ਠੀਕ ਹੈ। ਉਸ ਉਸ ਸ਼ਖਸੀਅਤ ਦਾ ਤੁਹਾਡੇ ਸਿਰ ਤੇ ਹੱਥ ਰੱਖਿਆ, ਤੁਸੀਂ ਉਹਨਾਂ ਦੇ ਨਾਲ ਰਹੇ ਹੋ। ਜਿਉਂਦੇ ਵਸਦੇ ਰਹੋ, ਬਾਬਾ ਤੁਹਾਡੀ ਲੰਮੀ ਉਮਰ ਕਰੇ। ਤੋ ਹਾਜ਼ਰ ਹੈ, ਹਾਜ਼ਰੀ ਲਵਾ ਕੇ ਹੁਣ ਕਲਾਕਾਰ ਬਣ ਕੇ ਸਾਡੇ ਲੱਖੀ ਸਿੱਧੂ ਬਾਈ ਜੀ, ਬਾਈ ਗਿੱਲ ਤੇ ਝੰਡੂ ਦੁਗਰੀ, ਇਹ ਵੀ ਇਸ ਕਲੱਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਇਹਨਾਂ ਸਾਰਿਆਂ ਨੇ ਰਲ ਕੇ ਉਪਰਾਲਾ ਕਰਿਆ ਹੈ, ਬਹੁਤ ਵੱਡਾ ਉਪਰਾਲਾ ਹੈ ਜੀ। ਜਿਉਂਦੇ ਵਸਦੇ ਰਹੋ। ਕੁਲਦੀਪ ਜੀ, ਇਹ ਮਾਲਵੀ ਸਾਹਿਬ ਦੇ ਸ਼ਾਗਿਰਦ ਨੇ ਜੀ, ਬਹੁਤ ਵਧੀਆ ਲਿਖਦਾ ਮੇਰਾ ਭਰਾ। ਇਹਨਾਂ ਦਾ ਧਾਰਮਿਕ ਗੀਤ ਮੈਂ ਰਿਲੀਜ਼ ਕਰਿਆ, ਲਿਖਿਆ ਹੋਇਆ, ਕੱਖਾਂ ਨਾਲ ਬਣਾਈ ਕੁੱਲੀ ਛੱਡੀ ਨਹੀਂ ਜਾਂਦੀ, ਕਿਵੇਂ ਆਨੰਦਪੁਰ ਕਲਗੀਆਂ ਵਾਲੇ ਪਾਤਸ਼ਾਹ ਨੇ ਛੱਡਿਆ ਹੋਵੇਗਾ। ਕੁਲਦੀਪ ਦਾ ਲਿਖਿਆ ਗੀਤ ਸੀਗਾ, ਬਹੁਤ ਵਧੀਆ। ਜਿਉਂਦੇ ਰਹੋ, ਜਿਉਂਦੇ ਰਹੋ।